ਐਸ ਵੇਲੇ ਅਸੀਂ ਜਟਾ ਪਛਿਆ ਤੋਂ ਜਿਹੜੀ ਬਨ ਜਾਂਦਾ ਹੈ ਨਾ ਇੱਕ ਤੁਸੀ ਜਾਂਦੀ ਆ ਕੋਹਨੇਵਾਲ ਤੇ ਮਾਛੀ ਵਾਲੇ ਨੂੰ ਉਹਦੇ ਤੇ ਖੜੇ ਆ ਔਰ ਇੱਥੇ ਦੋ ਵੱਡੇ ਪਾੜ ਪਏ ਸੀ ਕਰੀਬ 12 ਮਤਲਬ ਤਿੰਨ ਕਿੱल्ल्या ਦੇ ਤਿੰਨ ਚਾਰ ਕਿੱल्ल्या ਦੇ ਪਾੜ ਜੇ ਮਿੰਤੀ ਨਹੀਂ ਹੋ ਸਕਦੀ ਕਿਉਂਕਿ ਸਾਹਮਣੇ ਇੱਕ ਇੱਕ ਤੇ ਅੱਧਾ ਚੌਥਾ ਹਿੱਸਾ ਪੂਰੇਗਾ ਤਿੰਨ ਹਿੱਸੇ ਜੇ ਰਹਿੰਦੇ ਨੇ ਔਰ ਮੈਂ ਧੰਨਵਾਦ ਆ ਕਰਦਾ ਹਾਂ ਬਾਬਾ ਜੀ ਦਾ ਬਾਬਾ ਜਗਤਾਰ ਸਿੰਘ ਜੀ ਤਰਨਤਾਰ ਨਾਲੇ ਜਿਨ੍ਹਾਂ ਦੀ ਰਹਿਨਮਾਈ ਦੇ ਹੇਠ ਮਾਬੋ ਜੀ ਬਾਬਾ ਜੋਗਾ ਸਿੰਘ ਜੀ ਤੇ ਬਾਬਾ ਗੁਰਮੀਤ ਸਿੰਘ ਜੀ ਇਹ ਸੇਵਾ ਇੱਥੇ ਕਰਾ ਰਹੇ ਆ। ਔਰ ਬੀਸੀ ਸਾਹਿਬ ਇਹਨਾਂ ਨੂੰ ਸੇਵਾ ਸ਼ੁਰੂ ਕਰਾ ਕੇ ਗਏ ਨੇ। ਔਰ ਇਹ ਸੰਗਤ ਜਿਹੜੀ ਇਹਨਾਂ ਦੀ ਆ ਇਹ ਸਾਰੀ ਤਕਰੀਬਨ ਮੈਂ ਹੁਣ ਇੱਥੇ ਆਇਆ ਮੌਕੇ ਤੇ ਸਾਰੀ ਹਰਿਆਣੇ ਤੋਂ ਆਈ ਆ। ਔਰ ਸਾਡੀਆਂ ਮਾਵਾਂ ਸਾਡੀਆਂ ਭੈਣਾਂ ਤੁਸੀਂ ਹੁਣੇ ਵੇਖੋਗੇ ਤੁਹਾਨੂੰ ਮੈਂ ਵੀਡੀਓ 'ਚ ਵੀ ਵਿਖਾ ਦੂੰਗਾ ਕਿ ਕਿੰਨੀ ਏਜ ਵਾਲੇ ਲੋਕ ਨੇੜੇ ਇੱਥੇ ਰਹਿ ਕੇ ਸੇਵਾ ਕਰ ਰਹੇ ਨੇ। ਹਰਿਆਣੇ ਤੋਂ ਮਾਝੇ ਦੀ ਧਰਤੀ 'ਚ ਮਿੱਟੀ ਪਾ ਰਹੇ ਨੇ ਬੰਦ ਦਾ ਬੜਾ ਵਧੀਆ ਤਰੀਕਾ ਹੈ ਕਿ ਇੱਕ ਸਾਈਡ ਤੇ ਬੋਰੇ ਲੱਗਣੇ ਨੇ ਵਿਚਕਾਏ ਮਿੱਟੀ ਪੈ ਕੇ ਦੋਹਾਂ ਸਾਈਡਾਂ ਤੇ ਬੋਰੇ ਲਾ ਕੇ ਫਿਰ ਇਹਨੂੰ ਪ੍ਰੋਪਰ ਕਿਉਂਕਿ ਮਿੱਟੀ ਜਦੋਂ ਪਾਣੀ ਰਸੇ ਨਾ ਇਸ ਤਰੀਕੇ ਦਾ ਬੰਨ੍ਹ ਨੇ ਬੰਦ ਰਹੇ ਨੇ ਮਹਾਪੁਰਸ਼ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਮੈਂ ਇਸ ਇਲਾਕੇ ਦੀ ਸੰਗਤ ਨੂੰ ਖਾਸ ਕਰ ਮਾਝੇ ਵਾਲੇ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸੇਵਾ ਤਿੰਨ ਚਾਰ ਚੱਲ ਰਹੀਆਂ ਨੇ ਇੱਥੇ ਐਸੇ ਇੱਕ ਗੁਰੂ ਕੇ ਬਾਗ ਵਾਲੇ ਬਾਬਾ ਜੀ ਕਰ ਰਹੇ ਨੇ ਇੱਕ ਬਾਬਾ ਜੀ ਸ੍ਰੀ ਹਰਿ ਆਲੀ ਸਾਹਿਬ ਵਾਲੇ ਕਰ ਰਹੇ ਨੇ ਇੱਕ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਸਾਹਿਬ ਵਾਲੇ ਸੋ ਮੋਰ ਸੰਗਤ ਨੂੰ ਬੇਨਤੀ ਹੈ ਕਿ ਪਿੰਡ ਪ੍ਰਤੀ ਜਮੇਅਰੀ ਲਾਓ ਤੁਸੀਂ ਪਿੰਡਾਂ ਜੋ ਨਿਕਲ ਕੇ ਜਿਹੜੇ ਖਾਸ ਕਰ ਅਜਨਾਲੇ ਤਹਿਸੀਲ ਦੇ ਰਾਜੇਸਾਹੀ ਦੇ ਮਜੀਠੇ ਦੇ ਇਲਾਕੇ ਦੇ ਟਾਰੀ ਦੇ ਪਿੰਨ ਨੇ ਵਾਰੀ ਸਿਰ ਪਿੰਡਾਂ ਦੇ ਵਿੱਚੋਂ ਟਰਾਲੀਆਂ ਦੇ ਸੰਗਤ ਦੇ ਇਥੇ ਸੇਵਾ ਲਈ ਆਵੇ ਕਿਉਂਕਿ ਚੰਗਾ ਲੱਗਦਾ ਜੇ ਸਾਡੀ ਸੰਗਤ ਵੀ ਨਾਲ ਲੱਗੀ ਹੋਵੇ ਐਸੇੜੇ ਨਰੋਲ ਜਿਹੜੀ ਸੰਗਤ ਆ ਇਹਨਾਂ ਦੇ ਕੋਲ ਜ਼ਿਆਦਾਤਰ ਹਰਿਆਣੇ ਦਵਾਈ ਹੈ ਔਰ ਵਾਰੀਆਂ ਬੱਧੀਆਂ ਨੇ ਕੁਝ ਬੱਸਾ ਉਧਰੋਂ ਚੱਲ ਪੈਂਦੀਆਂ ਨੇ ਕੋਈ ਚੜੇ ਜਾਂਦੀਆਂ ਨੇ ਸੋ ਇਹ ਸਾਡੀ ਮਦਦ ਤੇ ਆਈ ਨੇ ਮੈਂ ਧੰਨਵਾਦ ਕਰਦਾ ਹਰਿਆਣੇ ਦੀ ਪੂਰੀ ਸੰਗਤ ਦਾ ਮਹਾਪੁਰਸ਼ਾਂ ਦਾ ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕਰ ਲਈ ਇੱਥੇ ਪਹੁੰਚੇ ਨੇ ਕੰਮ ਦੇ ਵੈਸੇ ਸਰਕਾਰਾਂ ਦੇ ਨੇ ਪਰ ਚਲੋ ਇਹ ਸਾਡੇ ਪੰਜਾਬੀਆਂ ਦੇ ਸਿੱਖ ਕੌਮ ਦੇ ਹਿੱਸੇ ਆ ਆ ਕਿ ਅਸੀਂ ਆਪਣੇ ਮਰਮ ਤੇ ਆਪ ਹੀ ਮਿੱਟੀ ਲਾਉਨੇ ਆ ਤੇ ਆਪ ਹੀ ਅਸੀਂ ਕਰਦੇ ਆ ਸੋ ਇਹ ਪ੍ਰਤ ਨਹੀਂ ਆ ਸਾਨੂੰ ਇਹਦਾ ਕੋਈ ਕੰਮ ਨਹੀਂਗਾ ਪਰ ਇੱਕ ਗੱਲ ਹੈ ਇੱਕ ਚੀਜ਼ ਜਿਹੜੀ ਸਾਡੇ ਨੂੰ ਦੇਖਣ ਜਿਹੜੀ ਜਜ਼ਬੇ ਦੀ ਗੱਲ ਆ ਹੁਣ ਵੇਖੋ ਮੁਸ਼ਕਲ ਇਥੇ ਦੇਖਿਆ ਪੰਜਾਬੀਆਂ ਨੂੰ ਆਈ ਆ ਤੇ ਪੂਰੇ ਹਿੰਦੁਸਤਾਨ ਦੇ ਵਿੱਚੋਂ ਪੰਜਾਬੀ ਜਿਹੜੇ ਆ ਮੋਸਟਲੀ ਜਿਹੜੀਆਂ ਸਟੇਟਾਂ ਦੇ ਵਿੱਚੋਂ ਇੱਥੇ ਪਹੁੰਚ ਰਹੇ ਨੇ ਮਦਦ ਲਈ ਦੂਜੇ ਵੀ ਆ ਰਹੇ ਨੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਇਕੱਲੇ ਪੰਜਾਬੀ ਨਹੀਂ ਦੂਜੀਆਂ ਕਮਿਊਨਿਟੀਆਂ ਵੀ ਆ ਰਹੀਆਂ ਉਹਨਾਂ ਦਾ ਵੀ ਸ਼ੁਕਰੀਆ ਸੋ ਇਸ ਵੇਲੇ ਇਹ ਸੰਗਤ ਦੀ ਸੇਵਾ ਜਿਹੜੀਆਂ ਚੱਲ ਰਹੀਆਂ ਨੇ ਸਾਡੇ ਵੱਧ ਚੜ ਕੇ ਹਿੱਸਾ ਪਾਓ ਤੇ ਜਿਹੜੀ ਇਹ ਬਾਬਾ ਜਗਤਾਰ ਸਿੰਘ ਵਾਲੇ ਦੀ ਕਰੰਦਾਨ ਸਾਹਿਬ ਵਾਲੇ ਦੀ ਸੇਵਾ ਆ ਜੱਟੇ ਪੱਛੀਆ ਤੋਂ ਚੱਲ ਆਉਂਦੀ ਛੜਕ ਨਿਕਲ ਗਏ ਉਹਨਾਂ ਦੇ ਵਿੱਚ ਲੋਕਲ ਸੰਗਤ ਨੂੰ ਬੇਨਤੀ ਕਰਦਾ ਕਿ ਜਰੂਰ ਆਪਣਾ ਹਿੱਸਾ ਬਹੁਤ ਤਾਂ ਕਿ ਜਿਹੜੇ ਲੋਕਲ ਬੰਦੇ ਵੀ ਲੱਗੇ ਹੋਣ ਤੇ ਹੌਸਲੇ ਚਾਰ ਗੁਣਾ ਵਧ ਜਾਂਦੇ 10 ਗੁਣਾ ਵਧ ਜਾਂਦੇ ਤੇ ਲੋਕਲ ਬੰਦਾ ਕੋਈ ਦੇਸੀ ਨਾ ਤੇ ਚੰਗਾ ਨਹੀਂ ਲੱਗਦਾ ਤੇ ਇਹ ਮੇਰੀ ਸਾਰਿਆਂ ਨੂੰ ਬੇਨਤੀ ਆ ਔਰ ਐਨ ਆਰ ਆਈ ਭਰਾਵਾਂ ਨੂੰ ਵੀ ਬੇਨਤੀ ਆ ਕਿ ਜਿਹੜੇ ਖਾਸ ਕਰਕੇ ਹਾਂ ਜਿਹੜੇ ਐਨ ਆਰ ਆਈ ਭਰਾ ਅਜਨਾਲੇ ਤੇ ਅੰਮ੍ਰਿਤਸਰ ਨਾਲ ਤੱਲੁਕ ਰੱਖਦੇ ਨੇ ਕੋਈ ਆਪਣਾ ਨਮੈਂਦਾ ਲਾਓ ਕੋਈ ਨਾ ਕੋਈ ਸੇਵਾ ਦਾ ਹਿੱਸਾ ਜ਼ਰੂਰ ਇਹਨਾਂ ਸਾਰੀਆਂ ਸੇਵਾ 'ਚ ਪਾ ਕੇ ਜਾਓ। ਔਰ ਟਰਾਲੀਆਂ ਜਿੱਥੇ-ਜਿੱਥੇ ਵੀ ਮਿੱਟੀ ਖਾਲੀ ਮਿੱਟੀ ਸਾਨੂੰ ਟੋਟੜੇ ਵਾਲੀ ਨਹੀਂ ਇਹਨਾਂ ਨੂੰ ਚਾਹੀਦੀ। ਇਹ ਮਹਾਪੁਰਸ਼ ਜਿਹੜੀ ਐਸ ਜਿਹੜੇ ਬਾਬਾ ਜਗਤਾਰ ਸਿੰਘ ਜੀ ਦੇ ਬੰਦ ਤੇ ਸੇਵਾ ਹੋ ਰਹੀ ਉਹ ਓਪਨ ਮਿੱਟੀ ਦੀ ਹੋ ਰਹੀ ਹੈ। ਤੁਸੀਂ ਇੱਥੇ ਓਪਨ ਮਿੱਟੀ ਟਰਾਲੀਆਂ 'ਚ ਲੈ ਕੇ ਆਓ। ਔਰ ਮਾਧੇ ਵਾਲੇ ਜਿਹੜੇ ਲੰਗਰ ਲਾਉਣ ਨੂੰ ਮਸ਼ਹੂਰ ਹੈ ਕੋਈ ਲੰਗਰ ਵੀ ਇੱਥੇ ਆ ਕੇ ਲਾਓ ਤੁਹਾਡਾ ਫਰਜ਼ ਬੰਦਾ ਹੈ। ਤੋ ਅਸੀਂ ਜਿੰਨੇ ਜੋਗੇ ਆ ਸਾਡੀ ਜਿੱਥੇ-ਜਿੱਥੇ ਜੋ-ਜੋ ਇਹਨਾਂ ਮੈਨੂੰ ਗੱਲਾਂ ਗ ਨੋਟ ਵੀ ਕਰਾ ਲਿਆ ਨੇ ਇਹ ਖੇਤੀ ਇਹਨਾਂ ਨੂੰ ਪੂਰੀ ਕਰੂਗੀ ਕੋਸ਼ਿਸ਼ ਇਹ ਕਰਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਸ਼ੁਕਰਾ ਵਾਹਿਗੁਰੂ ਜੀ ਕੀ ਖੇਤ